ਪਹਿਲੇ ਤੇ ਮੈਂ ਜਿਹੜੇ ਸੰਤ ਸਮਾਜ ਆਇਆ ਅੱਜ ਔਰ ਇਹ ਇੰਨਾ ਵੱਡਾ ਪ੍ਰੋਗਰਾਮ ਹੋਇਆ ਹੈ, ਇਹਦੇ ਮੈਂ ਸਾਰੇ ਜਿਹੜੇ ਵੀ ਇਸ ਪ੍ਰੋਗਰਾਮ ਦੇ ਮੈਨੇਜਮੈਂਟ ਟਰਸਟੀ ਨੇ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ ਔਰ ਇੰਨਾ ਵੱਡਾ ਉਪਰਾਲਾ ਲਿੱਤਾ ਹੈ, ਉਹ ਸਭ ਦੀ ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਅੱਜ ਜਿਵੇਂ ਇਹ ਮੁੱਦਾ ਉਠਾ ਰਹੇ ਨੇ ਧਰਮ ਪਰਿਵਰਤਨ ਦਾ, ਇਹ ਪੰਜਾਬ 'ਚ ਬਹੁਤ ਵੱਧ ਰਿਹਾ ਹੈ ਤੇ ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਸੰਤ ਸਮਾਜ ਅੱਜ ਦੱਸ ਰਿਹਾ ਹੈ ਕਿ ਧਰਮ ਪਰਿਵਰਤਨ ਨਹੀਂ ਕਰਨਾ ਚਾਹੀਦਾ।
ਅੱਜ ਵਿਰਸਾ ਸੰਭਾਲ ਮੰਚ ਵੱਲੋਂ ਵੀਹਵਾਂ ਸਾਲਾਨਾ ਸੰਤ ਸੰਮੇਲਨ ਜਿਹੜਾ ਹੈ, ਉਹ ਛੇਹਰਟੇ 'ਚ ਕੀਤਾ ਜਾ ਰਿਹਾ ਹੈ। ਸੋ ਹਰ ਸਾਲ ਹੀ ਇੱਥੇ ਸੰਮੇਲਨ ਹੁੰਦਾ।
ਮੈਂ ਮਾਰਗਦਰਸ਼ਨ ਲੈਣ ਲਈ ਮਨੋਜ ਜੀ ਮਹਾਰਾਜ ਤੋਂ ਸਟਾਰਟਿੰਗ ਕਰਾਂਗਾ।
ਸੋ ਅੱਜ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ।
ਮਨੋਜ ਜੀ ਮਹਾਰਾਜ ਜੀ, ਆਪਣੇ ਤੁਸੀਂ ਜੋ ਵੀ।
ਸੋ ਮੈਂ ਸਮਝਦਾ ਸਾਡਾ ਫਰਜ਼ ਵੀ ਬਣਦਾ, ਸਾਡੇ ਸਾਧੂ ਮਹਾਤਮਾ ਸੰਤ ਆਪਣੇ ਪ੍ਰਵਚਨ ਕਰਦੇ ਨੇ, ਸੋ ਇਹਨਾਂ ਪ੍ਰਵਚਨਾਂ ਨੂੰ ਸੁਣ ਕੇ ਤੇ ਅਮਲ ਵੀ ਕਰਨਾ ਚਾਹੀਦਾ। ਸੋ ਮੈਂ ਸਮਝਦਾ ਇਹ ਮੰਚ ਦਾ ਬੜਾ ਵੱਡਾ ਉਪਰਾਲਾ। ਸੋ ਮੈਂ ਵੀ ਅੱਜ ਪ੍ਰਵਚਨ ਸੁਣ ਕੇ ਸੋ ਮੁਬਾਰਕਬਾਦ ਵੀ ਸਾਰੀਆਂ ਸੰਗਤਾਂ ਨੂੰ ਦਿੰਦਾ। ਸੋ ਸਾਰੇ ਜਿਹੜੇ ਸੰਤ ਮਹਾਤਮਾ ਬਾਹਰੋਂ ਆਏ ਨੇ, ਉਹਨਾਂ ਦਾ welcome ਵੀ ਕਰਨਾ ਤੇ ਮੁਬਾਰਕਬਾਦ ਵੀ ਦਿੰਦਾ।
ਮਹਾਮੰਡਲੇਸ਼ਵਰ ਸ਼੍ਰੀ ਪੰਚਾਇਤੀ ਅਖਾੜਾ ਮਹਾਨਿਰਵਾਣੀ ਸ਼੍ਰੀ ਮਨਕਾਮਲੇਸ਼ਵਰ ਗਿਰੀ ਜੀ ਮਹਾਰਾਜ।
ਅੱਜ ਇੱਥੇ ਰੂਪ ਮਹਿਲ ਛੇਹਰਟੇ ਦੇ ਵਿੱਚ ਪੈਲਸ 'ਚ ਇੱਕ ਬਹੁਤ ਅੱਛਾ ਕਾਰਜਕ੍ਰਮ ਜਿਹੜਾ ਸੰਤ ਸੰਮੇਲਨ ਹੋ ਰਿਹਾ, ਸੰਤਾਂ ਦੀ ਬਾਣੀ ਸੁਣਨ ਨੂੰ ਮਿਲੀ ਔਰ ਸੰਤਾਂ ਨੇ ਜਿਹੜਾ ਪ੍ਰਵਚਨ ਕੀਤਾ, ਉਹ ਕੀਤਾ ਵੀ ਜਿਹੜਾ ਸਮਾਜ ਨਸ਼ਿਆਂ 'ਚ ਗਰਕ ਹੋ ਰਿਹਾ, ਬੱਚਿਆਂ ਨੂੰ ਜਿਹੜੇ ਨਸ਼ਿਆਂ 'ਚ ਜਾ ਰਹੇ ਨੇ ਉਹਨਾਂ ਨੂੰ ਕਿਵੇਂ ਬਚਾਇਆ ਜਾਏ, ਔਰ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਜਿਹੜਾ ਸਾਡੇ ਹਿੰਦੂ ਸਮਾਜ ਤੇ ਸਿੱਖ ਸਮਾਜ ਤੇ ਜਿਹੜਾ ਪਰਿਵਰਤਨ ਹੋ ਰਿਹਾ, ਉਹਨੂੰ ਕਿਵੇਂ ਰੋਕਿਆ ਜਾਏ।
ਬ੍ਰਹਮ ਗਿਆਨੀ ਦਾ ਭੋਜਨ ਗਿਆਨ। ਕਿ ਭੋਜਨ ਜਿਹੜਾ ਹੈ ਉਹ ਗਿਆਨ ਹੈ, ਔਰ ਬ੍ਰਹਮ ਗਿਆਨੀ ਦਾ ਬ੍ਰਹਮ ਤੇ ਧਿਆਨ ਹੈ ਕਿ ਉਹਦਾ ਹਮੇਸ਼ਾ ਹੀ ਈਸ਼ਵਰ ਵਿੱਚ ਧਿਆਨ ਹੈ ਔਰ ਉਸ ਦਾ ਭੋਜਨ ਜਿਹੜਾ ਹੈ ਉਹ ਗਿਆਨ ਹੈ। ਸੋ ਕਿਉਂ ਇਨਸਾਨ ਜਿਹੜਾ ਉਹ ਦੁਖੀ ਰਹਿੰਦਾ ਹੈ?
ਅੱਜ ਦੀ ਜ਼ਰੂਰਤ ਹੈ ਕਿ ਸੰਤ ਸਮਾਜ ਉੱਠੇ ਤੇ ਨਸ਼ਿਆਂ ਦੇ ਵਿਰੁੱਧ ਨੌਜਵਾਨ ਪੀੜ੍ਹੀ ਨੂੰ, ਨੌਜਵਾਨ ਕੀ ਹੁਣ ਤਾਂ ਬੁੱਢੇ ਵੀ ਉਨੇ ਹੀ ਨਸ਼ੇ ਕਰਦੇ ਹੈ, ਠੀਕ ਹੈ। ਇਹ ਬਹੁਤ ਅੱਛਾ ਸੰਮੇਲਨ ਹੈ ਜਿਹਦੇ 'ਚ ਸਮਾਜਿਕ ਕੁਰੀਤੀਆਂ ਔਰ ਨਸ਼ਿਆਂ ਦੇ ਵਿਰੁੱਧ ਵਾਤਾਵਰਨ ਬਣਾਇਆ ਗਿਆ।
ਪਰਮਾਤਮਾ ਜਦੋਂ ਵੀ ਕਿਸੇ ਦਾ ਮਾੜਾ ਟਾਈਮ ਆ ਜਾਂਦਾ ਹੈ ਤੇ ਉਸ ਦੀ ਬੁੱਧੀ ਖਰਾਬ ਹੋ ਜਾਂਦੀ ਹੈ। ਤੇ ਜਦੋਂ ਗੁਰੂ ਘਰ, ਮਾਲਿਕ ਦੇ ਘਰ, ਜਦੋਂ ਵੀ ਗੁਰੂ ਦੇ ਦੁਆਰੇ ਜਾਓ ਤੇ ਸਦਬੁੱਧੀ ਮਹਾਂਪੁਰਸ਼ ਦੱਸਦੇ ਕਿ ਹਮੇਸ਼ਾ ਮੰਗਣੀ ਚਾਹੀਦੀ ਹੈ। ਅਗਰ ਬੁੱਧੀ ਸਹੀ ਹੈ ਤੇ ਇਨਸਾਨ ਜਿਹੜਾ ਉਹ ਸਾਰੇ ਕੰਮ ਸਹੀ ਕਰਦਾ ਹੈ। ਦੇਖੋ, ਇਹ ਸਭ ਸੰਤਾਂ ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਔਰ ਸਤ ਸੰਗਤ ਦੀ ਕਿਰਪਾ ਔਰ ਸ਼ਿਵ ਮਹਾਦੇਵ ਦੀ ਕਿਰਪਾ। ਇਹ ਵੀਹਵਾਂ ਸਾਲਾਨਾ ਸ਼ਿਵ ਭੰਡਾਰਾ ਸਰਬੱਤ ਦੇ ਭਲੇ ਵਾਸਤੇ, ਸਮਾਜ ਕਲਿਆਣ ਵਾਸਤੇ ਔਰ ਜਿਹੜਾ ਸਾਡਾ ਪੰਜਾਬ ਹੈ ਨਸ਼ਿਆਂ ਤੋਂ ਰਹਿਤ ਹੋਵੇ ਔਰ ਪਰਮਾਤਮਾ ਦੀ, ਮਹਾਦੇਵ ਦੀ ਸਭ ਤੇ ਕਿਰਪਾ ਬਣੀ ਰਵੇ, ਸਾਰੇ ਨਸ਼ਿਆਂ ਤੋਂ ਦੂਰ ਹੋਣ ਤੇ ਮਾਲਿਕ ਦੇ ਅਕਾਲ ਪੁਰਖ ਨੇ ਕਿਸੇ ਨੂੰ ਪੈਦਾ ਕੀਤਾ। ਜੇ ਮਹਾਰਾਜ ਨੇ ਉਹਨੂੰ ਸਿੱਖ ਬਣਾਇਆ ਤੇ ਉਹ ਸਿੱਖ ਰਵੇ, ਜਿਹੜਾ ਹਿੰਦੂ ਬਣਾਇਆ ਤਾਂ ਉਹ ਹਿੰਦੂ ਰਵੇ। ਸਾਰੇ ਧਰਮ ਇੱਕੋ ਨੇ, ਪਰ ਅਕਾਲ ਪੁਰਖ ਨੇ ਜਿੱਥੇ ਰੱਖਿਆ, ਉਸ ਵਾਹਿਗੁਰੂ ਨੇ ਜਿੱਥੇ ਰੱਖਿਆ, ਆਪਣੇ ਆਪਣੇ ਧਰਮ ਨੂੰ ਮੰਨੋ, ਸਭ ਦਾ ਆਦਰ ਸਤਿਕਾਰ।
ਅੱਜ ਦਾ ਉਪਰਾਲਾ ਜਿਹੜਾ ਕਿ ਸ਼ਲਾਘਾਯੋਗ ਹੈ, ਜਿਹੜਾ ਕਿ ਬਾਬਾ ਵਿਕਰਮ ਜੀ ਵੱਲੋਂ ਕੀਤਾ ਗਿਆ ਔਰ ਉਹਦਾ ਇੱਕ ਹਿੱਸਾ ਸਾਨੂੰ ਵੀ ਬਣਨ ਦਾ ਮੌਕਾ ਮਿਲਿਆ। ਪੂਰੇ ਸੰਤ ਸਮਾਜ ਵੱਲੋਂ ਜਿਹੜੀ ਗੱਲ ਕੀਤੀ ਗਈ ਹੈ ਵੀ ਪੰਜਾਬ ਦੇ ਵਿੱਚ ਵੱਧਦੇ ਹੋਏ ਨਸ਼ੇ ਦੇ ਉੱਤੇ ਜਿਹੜੀ ਚਿੰਤਾ ਕੀਤੀ ਗਈ ਹੈ। ਦੂਸਰੀ ਚਿੰਤਾ ਇਹ ਕੀਤੀ ਗਈ ਹੈ ਵੀ ਜਿਹੜੀਆਂ ਵਿਦੇਸ਼ੀ ਤਾਕਤਾਂ ਸਾਡੇ ਪੰਜਾਬ ਦੇ ਵਿੱਚ ਆ ਕੇ ਸਰਵੇ ਦੇ ਅਕੋਰਡਿੰਗ ਪੈਂਹਠ ਲੱਖ ਬੰਦੇ ਦਾ ਜਿਹੜਾ ਧਰਮ ਪਰਿਵਰਤਨ ਹੋ ਹੋ ਗਿਆ ਹੈ, ਔਰ ਦੂਸਰੇ ਪਾਸੇ ਇਹ ਕਿਹਾ ਜਾਂਦਾ ਵੀ ਅਸੀਂ ਧਰਮ ਪਰਿਵਰਤਨ ਨਹੀਂ ਕਰਦੇ। ਉਹ ਕੀ ਅੰਗਰੇਜ਼ ਹੈ? ਮੈਂ ਇੱਕ ਪੁੱਛਣਾ ਚਾਹੁੰਦਾ ਸਰਕਾਰ ਨੂੰ ਗੱਲ ਵੀ ਕੀ ਉਹ ਅੰਗਰੇਜ਼ ਨੇ ਲੋਕ ਜਿਨ੍ਹਾਂ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ? ਜਿੱਥੇ ਰੋਟੀ ਬੇਟੀ ਦੀ ਸਾਂਝ ਹੈ, ਜਿੱਥੇ ਭਾਈਚਾਰਾ ਸਾਡਾ ਆਪਸ ਦੇ ਵਿੱਚ, ਉਹਨਾਂ ਨੂੰ ਪ੍ਰਸ਼ਾਦ ਲੈਣ ਤੋਂ ਕਿਉਂ ਮਨਾ ਕੀਤਾ ਜਾ ਰਿਹਾ? ਵੀ ਤੁਹਾਡੇ ਘਰ ਸ਼ੈਤਾਨ ਵਸ ਰਿਹਾ, ਸਾਡੇ ਘਰ ਰੱਬ ਵਸ ਰਿਹਾ। ਐਸਾ ਤੇ ਬਾਣੀ ਨੇ ਕਿਤੇ ਉਪਦੇਸ਼ ਦਿੱਤਾ ਹੀ ਨਹੀਂਗਾ। ਸਾਂਝੀ ਵਾਲਤਾ ਦੀ ਸੰਦੇਸ਼ ਜਿਹੜਾ ਹੈ ਉਹ ਗੁਰੂ ਨਾਨਕ ਸਾਹਿਬ ਨੇ ਦਿੱਤਾ।
ਦੇਖੋ ਜੀ, ਇਹ ਸੰਤ ਸੰਮੇਲਨ ਆ, ਵੀਹਵਾਂ ਸੰਤ ਸੰਮੇਲਨ ਕਰਾਇਆ ਜੀ ਰੂਪ ਮਹਿਲ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ, ਸੰਤ ਬਾਬਾ ਵਿਕਰਮ ਬਚਨ ਜੀ ਅੰਮ੍ਰਿਤਸਰ ਵਾਲਿਆਂ ਦੇ ਰੂਪ ਰੇਖਾ ਹੇਠ ਥੱਲੇ। ਜੋ ਧਰਮ ਪਰਿਵਰਤਨ ਹੋ ਰਿਹਾ, ਜੋ ਸਮਾਜ ਸਾਡਾ ਬਦਲ ਰਿਹਾ, ਸਾਡੀ ਯੁਵਾ ਪੀੜ੍ਹੀ ਜਿਹੜੀ ਹੈ ਉਹ ਨਸ਼ੇ 'ਚ ਜਾ ਰਹੀ ਹੈ, ਉਹਦੇ 'ਚ ਸੰਤਾਂ ਦੇ ਜਿਹੜੇ ਵਚਨ ਹੁੰਦੇ ਆ ਉਹ ਸਮਾਜ ਲਈ ਜਿਹੜੇ ਆ ਨਾ ਉਹ ਰੱਬ ਦਾ ਰੂਪ ਹੁੰਦਾ ਹੈ। ਇਸ ਲਈ ਅਸੀਂ ਸੰਤ ਸਮਾਜ ਨੂੰ ਇਕੱਠਾ ਕਰਕੇ ਪੰਜਾਬ ਵਿੱਚ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਉਪਰਾਲਾ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਬਈ ਜਿੰਨੇ ਵੀ ਸੰਤ ਇੱਥੇ ਆਏ ਨੇ ਉਹਨਾਂ ਦੀ ਆਪਣੀ ਆਪਣੀ ਸੰਗਤ ਆ, ਤੇ ਜਿਸ ਤਰ੍ਹਾਂ ਹੀ ਮਲਟੀਪਲਾਈ ਹੁੰਦਾ ਜਾਏਗਾ ਕਿ ਇੱਕ ਨਾ ਇੱਕ ਕੜੀ ਨਾ ਕੜੀ ਜੋੜ ਕੇ ਅਸੀਂ ਜਿਹੜਾ ਧਰਮ ਪਰਿਵਰਤਨਾਂ ਨੂੰ ਰੋਕ ਸਕਦੇ ਹਾਂ।